Tuesday, Wednesday, Thursday, Friday, Saturday, holiday.
ਆਏ ਸੰਡੇ ਹੌਲੀਡੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸ਼ੁਭਰੀਤ ਨੂੰ ਜੀ ਸੰਡੇ ਮੰਡੇ ਸਾਰੇ ਯਾਦ ਆ ਗਏ। ਦੁਬਾਰਾ ਸੁਣਾਈ ਮੇਰਾ ਪੁੱਤ।
Sunday, Monday, Tuesday, Wednesday, Thursday, Friday, Saturday, holiday.
Sunday holiday. Saturday ਤਾਂ ਕਹਿੰਦਾ ਨਹੀਂ ਪੁੱਤ ਤੂੰ।
Saturday, Saturday, holiday.
Friday.
Waheguru ji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।
Sunday, Monday.
ਅੱਜ ਹੈਗਾ ਜੀ ਸੰਡੇ।
ਹਾਂਜੀ, ਤੇ ਮੇਰੇ ਪੁੱਤ ਨੂੰ ਹਾਂਜੀ।
Sunday, Monday.
ਤੇ ਅੱਜ ਜਿਹੜਾ ਇਹ ਹੌਲੀਡੇ ਹੈ ਇਹਨਾਂ ਦਾ ਕੁਝ ਸਪੈਸ਼ਲ ਆ।
Sunday, Monday.
ਮਨਾਉਣ ਦੀ ਕੋਸ਼ਿਸ਼ 'ਚ
Sunday, Monday.
Ready ਹੋ ਰਹੇ ਹਾਂ।
Second.
ਚੱਲ 1 to 20 ਸੁਣਾ।
1, 2, 3, 4, 5, 6, 7, 8, 9, 10. 1 0 10.
1 1।
1 1 11, 1 2 12, 1 3 13, 1 4 14, 1 5 15, 1 6 16, 1 7 17, 1 8 18, 1 9 19, 2 0 20.
ਸਾਰਾ ਹੁੰਦਾ ਮੇਰੇ ਪੁੱਤ ਨੂੰ। ਐ ਹੀ ਨਹੀਂ ਮੈਂ ਪੜਾਉਂਦੀ ਐ, ਇਹਨੂੰ ਪਤਾ ਘੰਟਾ ਲਾਉਣੀ ਇਹਦੇ ਪਰ।
Tuesday, Wednesday, Thursday,
ABC ਮੈਂ ਜਿਵੇਂ ਬੋਲਦੀ ਆ, ਉਹਨਾਂ ਦੇ ਸਾਰੇ ਪਤਾ ਵੀ ਕੀ ਕੀ ਚੀਜ਼ ਆ, ਉਹ ਮੈਂ ਬੋਲਣੀ ਨਹੀਂ ਆਉਂਦੀ।
Friday, Saturday, holiday.
A for
Monday,
A for, A for apple.
ਆ ਮੰਜਾ ਚੱਕੀ ਆ ਗੋਲੀ ਉਹ।
Monday,
ਕਿਹੜੀ ਲੈਣੀ ਡੈਡੀ ਗੋਲੀ ਤਾਂ?
ਉਹ ਡੈਡੀ ਦੀ ਜਿਹੜੀ ਆਪਾਂ ਦਵਾਈ ਮੰਗਾਈ ਸੀ।
ਡੈਡੀ ਦੀ ਮੈਡੀਕਲ ਸਟੋਰ ਆ ਜੀ। ਇੱਕ ਆ ਛੋਟਾ ਮੈਡੀਕਲ ਸਟੋਰ ਆ, ਆ ਬੜਾ ਮੈਡੀਕਲ ਸਟੋਰ ਆ, ਡੈਡੀ ਦਾ ਦੂਆ ਮੈਡੀਕਲ ਸਟੋਰ ਆ। ਆ ਜਿਹੜਾ ਹੈਪੇਟਾਈਟਸ ਸੀ ਦੀ ਡੈਡੀ ਆ ਖਾਂਦਾ ਜੀ ਦਵਾਈ ਹੁਣ, ਜਿਹੜੀ ਡਾਕਟਰ ਨੇ ਕਿਹਾ 3 ਮਹੀਨੇ ਖਾਣ ਨਾਲ ਵੀ ਤੁਹਾਡੀ ਇਹ ਪ੍ਰੋਬਲਮ ਹੱਲ ਹੋ ਜੂਗੀ। ਮਿਲੋ ਇੱਧਰ ਡੈਡੀ ਨੂੰ ਜੀ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਹੁਣ ਡੈਡੀ ਆ ਵਿੱਚ ਤਾਂ ਕਾਟਨ ਦੀ ਕੱਢ ਲੈ ਇੱਕ ਵਾਰ ਬਸ, ਮੈਂ ਤੇਰੀ ਗੋਲੀ ਦੰਦਨ ਕੱਢ ਕੇ ਵਿੱਚ ਦੇ।
ਲਓ ਜੀ।
ਕਰ ਹੱਥ ਆਪਣਾ ਹੁਣ ਕੋਲ। ਵਾਹਿਗੁਰੂ ਸਤਿਨਾਮ। ਜਿਹੜੇ ਮਨੋਰਥ ਵਾਸਤੇ ਅਸੀਂ ਖਾ ਰਹੇ ਗੋਲੀਆਂ, ਸਾਡਾ ਮਨੋਰਥ ਹੱਲ ਹੋ ਜਾਵੇ, ਹੈ ਨਾ?
ਆਹ ਨਹੀਂ, ਉਹ ਸਾਲਾ ਹੁਣ ਤਾਂ ਕੋਈ ਸ਼ਰੀਫ ਹੁੰਦੀ ਹੋਣੀ ਹੈ।
ਨਾ ਨਾ, ਆਏ ਤੇਰੇ ਪਾ ਇੰਨਾ ਖਰਚਾ ਕਰਿਆ ਤੇਰੇ ਮੁੰਡੇ ਨੇ, ਹੈਂ?
ਚਲੋ ਜੋ ਠੀਕ ਹੈ, ਠੀਕ ਹੈ, ਹੁਣ ਆਪਾਂ ਸ਼ਕਲ ਹੋ ਗਈ।
ਪਾਣੀ ਹੈਗਾ? ਪਾਣੀ ਹੈਗਾ?
ਹੈਗਾ, ਹੈਗਾ ਪਾਣੀ। ਮੇਲ ਹੋ ਗਿਆ।
ਹਾਂ।
ਵਾਧੂ ਕੰਮ ਉਹ।
ਨਾ ਨਾ, ਮੇਲ ਹੋ ਗਿਆ ਕਾਹਤੇ, ਉਹ ਤਾਂ ਘਰ ਬਾਰ ਸੰਭਾਲਣਾ ਜਦਾ।
ਘਰ ਦੀ ਜ਼ਿੰਮੇਵਾਰੀ ਆਹ ਠੀਕ ਕਰਾਉਣੀ ਹੈ ਮੈਂ।
ਇਹਦੇ ਨਾ ਆਹ ਦੇਖ, ਆਹ ਹੁਣ ਘੁੰਮਿਆ ਟਾਇਰ।
ਨਹੀਂ ਕਹਿੰਦਾ ਮੈਂ ਜਾਂਦਾ।
ਉਹ ਟਾਇਰ ਹੁਣ ਘੁੰਮਿਆ।
ਕਹਿੰਦਾ ਮੈਂ ਲੈ ਕੇ ਜਾਣਾ ਹੈ।
ਪਹਿਲਾਂ ਘੁੰਮਿਆ ਨਹੀਂ ਹੈਗਾ ਟਾਇਰ।
ਉਹ ਕਾਲੇ ਨੂੰ ਕਿਹਾ ਮੈਂ ਕਿ ਖਰਾਬ ਵਾਲੇ ਕੋਲ ਲੈ ਜਾ।
ਇਹਦੇ ਉਹ ਬਣਨੇ ਨਾ।
ਬੁਸ਼ ਬਣਾ ਲਿਆ ਮੂਹਰੇ।
ਹਾਂ।
ਕਹਿੰਦਾ ਜਾਊਂਗਾ।
ਆ ਲਓ। ਸਰਜੂ ਇੰਨੇ ਕੁ ਪਾਣੀ ਨਾਲ।
ਓਹੋ।
ਅੱਜ ਮੌਸਮ ਹੋ ਲਿਆ ਜੀ ਸਵੇਰ ਟਾਈਮ ਬੇਈਮਾਨ। ਮੀਂਹ ਲਿਆ ਸਵੇਰ ਟਾਈਮ ਪੈ ਜੀ।
ਬਚ ਗਿਆ।
ਤੇ ਚਲ ਮਸ਼ੀਨਾਂ ਦਾ ਕੰਮ ਤਾਂ ਖੜਾ ਦੇਣਾ ਡੈਡੀ।
ਹੈਂ?
ਜੇ ਜ਼ਿਆਦਾ ਨਹੀਂ, ਮੈਂ ਮਸ਼ੀਨਾਂ ਦਾ ਕੰਮ ਤਾਂ ਖੜਾ ਹੀ ਦੇਣਾ ਇਹਨੇ।
ਹਾਂ, ਇਹ ਤਾਂ।
ਹੁਣ ਜੇ ਪੂਰੀ ਤੇਜ਼ ਧੁੱਪ ਨਿਕਲੂਗੀ ਤਾਂ ਜਾ ਕੇ ਤਾਂ ਮਸ਼ੀਨਾਂ ਚੱਲਣਗੀਆਂ, ਨਹੀਂ ਤਾਂ ਫਿਰ ਜੇ ਇਹੋ ਜਿਹੀ ਬੱਦਲਬਾਈ ਰਹੀ ਤਾਂ ਹੋ ਜੂ ਕੰਮ ਖਰਾਬ। ਉਹ ਸਾਹਮਣੇ ਵਿਆਹ ਵਾਲਿਆਂ ਦੇ ਘਰ ਜੀ ਚੁੰਨੀਆਂ ਚਾਨੀਆਂ ਜਿਹੀਆਂ ਦੇਖੋ ਕਿਹੜੇ ਹਿਸਾਬ ਨਾਲ ਹਵਾ ਹਜੇ ਚੱਲੇ ਰਹੀ ਆ। ਹਿੱਲ ਹੁੱਲ ਗਈਆਂ ਲਾਈਟਾਂ ਲੂਟਾਂ ਲੜੀਆਂ ਲੁੜੀਆਂ ਸਾਰੀਆਂ ਤੇ ਜੰਨ ਚੜ੍ਹ ਰਹੀ ਹੈ ਜੀ ਇੱਧਰ। ਆ ਢੋਲ ਦੀ ਆਵਾਜ਼ ਤੁਹਾਨੂੰ ਸ਼ਾਇਦ ਸੁਣਦੀ ਹੋਵੇ, ਪਤਾ ਨਹੀਂ।
ਨਹੀਂ ਜਾਣਾ ਕਹਿੰਦੇ।
ਉਹ ਚੱਲ ਕੋਈ ਨਹੀਂ ਡੈਡੀ, ਖਾਓ ਪੀਓ ਕਰੋ ਐਸ਼।
ਉਹਨਾਂ ਨੇ
ਵਾਹਿਗੁਰੂ ਸਤਿਨਾਮ ਸੱਚਾ ਪਾਤਸ਼ਾਹ ਸੁੱਖ ਰੱਖਿਓ। ਤੇ ਹੁਣ
ਫੇਰ ਇਹਨਾਂ ਨੂੰ
ਚਲੋ ਵੀ ਚਲੋ, ਚਲੋ।
ਛੁੱਟੀ ਨਹੀਂ ਮਿਲਣੀ।
ਖਿੱਚੋ ਰੱਖੋ ਕੰਮ ਨੂੰ।
ਬਸ ਇਹਦਾ ਸਿਰ ਵਾਹ ਹੋ ਗਿਆ ਤਿਆਰ।
ਹਾਂ, ਅੰਦਰ ਕਾਹਤੇ ਆਇਆ? ਆਉਣਾ ਨਹੀਂ ਤਾਂ ਅੰਦਰ।
ਉਹ ਬੰਦ ਕਰਤਾ।
ਹੋ ਚਲੋ ਮਿਲਦਾ ਜੀ ਫਿਰ ਤੁਹਾਨੂੰ ਥੋੜ੍ਹਾ ਜਿਹਾ ਟਾਈਮ ਅਟਕ ਕੇ, ਸਾਡੀ ਚਿੜੀ ਹੋ ਜਾਵੇ ਤਿਆਰ, ਉਹਦੇ ਬਾਅਦ ਫਿਰ
ਤੁਹਾਨੂੰ ਮਿਲਦੇ ਹਾਂ ਜੀ।
ਲਓ ਜੀ। ਹਾਂ, ਸਮਾਨ।
ਬਸ ਸਾਰਾ ਪੈਕ ਆ ਸਮਾਨ।
ਹੁਣੇ ਰੱਖ ਦੇਣਾ ਗੱਡੀ 'ਚ।
ਹੋਰ ਇੱਕ ਚਾਰਜਰ ਲੈ।
ਹਰਗੁਣ ਨੂੰ ਮਿਲਣ ਵਾਸਤੇ ਚਿੱਤ ਪਿਆ ਕਾਹਲਾ। ਇਹ ਕਹਿੰਦੀ ਵੀ ਹੁਣ ਆਪਣੇ ਵੀਰ ਨੂੰ ਅੱਜ ਦਾ ਜਿਹੜਾ ਟ੍ਰਿਪ ਆ ਸਾਡਾ, ਉਹ ਕਰਕੇ ਇੰਜੋਏ, ਤੇ ਉਹ ਤੋਂ ਬਾਅਦ ਸਿੱਧਾ ਵੀ ਗੱਡੀ ਇਹਨਾਂ ਨੂੰ ਡਰੋਪ ਹੀ ਕਰੂਗੀ ਉਰੇ ਆ ਕੇ ਬਸ। ਸਮਾਨ ਵੀ ਗੱਡੀ ਦੇ ਵਿੱਚ ਪੈਕ ਹੋ ਕੇ ਰੱਖਿਆ ਵਾ ਹੋਣਾ ਚਾਹੀਦਾ ਵੀ ਜਾਣ ਲੱਗੇ ਸਿੱਧੇ ਹੀ ਬਸ ਉਹ।
ਗੱਡੀ ਜਿਹੜੀ ਮਾਲਾਂ ਜਾ ਕੇ ਰੁਕੀ।
ਕਿਆ ਹੋ ਗਿਆ? ਚਲੋ ਜੀ, ਇਹ ਆਟੋਮੈਟਿਕ ਗੱਡੀ ਹੈ। ਜੇ ਇਹਦੇ ਕੋਲ ਨਾ ਇੱਕ ਵਾਰ ਲੌਕ ਖੋਲ੍ਹ ਕੇ ਨਾ ਪਹੁੰਚੇ ਤਾਂ ਅੱਧੇ ਮਿੰਟ ਦੇ ਵਿੱਚ ਵਿੱਚ ਦੁਬਾਰਾ ਲੌਕ ਹੋ ਜਾਂਦੀ ਹੈ।
ਅੱਧੇ ਮਿੰਟ, 5 ਮਿੰਟ ਚ।
ਅੱਧੇ ਮਿੰਟ ਚ।
ਉਹ ਬੈਗ ਉੱਧਰ ਰੱਖ ਦੋ ਬੜੇ।
ਇਹ ਵੀ ਐਂ ਹੋਵੇ ਗੱਡੀ ਤਾਂ ਫਿਰ ਰੱਖਣੀ ਚਾਹੀਦੀ ਆ।
ਟੋਕਰੀ।
ਮਾਲਕ ਦੀ ਵਫਾਦਾਰ ਚਾਹੀਦੀ ਗੱਡੀ। ਹਾਂ।
ਤੇ ਸਾਰਾ ਸਮਾਨ ਰੱਖੋਗੇ ਨਾ ਆਪਣਾ?
ਪਤਾ ਨਹੀਂ ਹੁਣ, ਤਾਂ ਤੂੰ ਹੀ ਲਿਆਈ ਤੀ, ਤੈਨੂੰ ਪਤਾ। ਹੁਣ ਤਾਂ ਖੁੱਲ੍ਹੇ ਯਾਰ, ਟਾਕੀਆਂ ਖੋਲ੍ਹ ਦੇ ਤੇ ਲੌਕਾਂ ਨੂੰ ਲਾਤਾ। ਹਵਾ ਜੀ ਬੜੇ ਇਹਦੇ ਚ, ਧੁੱਪ ਦੇਖ ਲੈ ਕਿਹੇ ਜੀ।
ਕਰ ਲਓ, ਪੈਪ ਮਾਰ ਲਓ, ਫਿਰ ਲਾਈਟ ਭੱਜ ਜਾਂਦੀ ਹੈ।
ਚਲਾ ਮੋਟਰ ਚਲਾ, ਚੱਲ। ਵਾਹਿਗੁਰੂ ਸੱਚਾ ਪਾਤਸ਼ਾਹ ਸੁੱਖ ਰੱਖਿਓ।
ਓ ਯਾਰ ਚਲੋ ਵੀਰ ਮੇਰਿਓ, ਮੈਨੂੰ ਘਰ ਤੇ ਫੋਨ ਪਏ, ਮੈਂ ਟਾਕੀਆਂ ਖੋਲੀ ਜਾਂਦਾ, ਆਪ ਲਾਈ ਜਾਂਦੀ, ਪਤਾ ਨਹੀਂ।
ਨਾਲੇ ਕਹਿੰਦਾ ਪਾਣੀ ਮਾਰਨਾ।
ਫਿਰ ਪਾਣੀ ਮੂਹਰੇ ਏਸੀ ਵਾਲੇ ਉਹਦੇ ਪਰ ਮਾਰਨਾ ਕੱਲਾ।
ਫਿਰ ਵਿੱਚ ਪੈ ਜਾਣਾ ਉਹਦੇ।
ਹਾਂ, ਵਿੱਚ ਪੈ ਜਾਣਾ ਉੱਥੇ।
11 ਵੱਜ ਗਏ।
ਉਹੀ ਬਸ ਮੈਂ ਕਹੀ ਜਾਂਦਾ ਵੀ ਗੱਡੀ 'ਚ ਹਵਾ ਜੀ ਵੜ ਜਾਵੇ। ਧੁੱਪ ਪਤਾ ਕਿਹੋ ਜੀ ਪਈ ਆਈ ਵੀ।
12 ਵਜੇ ਵੀ ਮੁੜ ਆਵਾਂਗੇ, ਜਾਵਾਂਗੇ।
ਨਹੀਂ ਡੈਡੀ, 12, 11 ਵਜੇ ਤੇ ਤੁਰੇ, 12 ਵਜੇ ਕਿੱਥੇ ਤੇ ਮੁੜ ਹੋਊਗਾ। ਥੱਲੇ ਬਹਿ ਕੇ ਸੰਦੀਪ, ਥੱਲੇ ਬਹਿ ਕੇ। ਆ ਦੇਖੀ, ਆ ਉਹਦੇ ਪਰ ਪੈਰ ਰੱਖ ਲਾ, ਉਹ ਦੇਖੀ ਕੋ ਪਚਕਾਰੀ ਚੱਲਦੀ ਹੈ ਇਹ। ਹਾਂ, ਇਹ ਐਂ ਵੱਜਣਾ ਪਾਣੀ ਆ। ਉਹ ਸਾਹਮਣੇ ਰੇਡੀਏਟਰ ਦਿਖਦਾ ਉਹਦੇ ਵਾਲਾ। ਵਾਹਿਗੁਰੂ ਸਤਨਾਮ। ਆਹ ਹੈਗਾ ਸਾਹਮਣੇ। ਇਹਦੇ 'ਚ ਪਾਣੀ ਮਾਰਨ ਵਾਲਾ ਜੀ ਐਂ ਵੀ ਜਿਵੇਂ ਹੁਣ ਗੱਡੀ ਗਰਮ ਹੋਈ ਵੀ ਆ ਤਾਂ ਠੰਡੀ ਛੇਤੀ ਹੋ ਜੂਗੀ, ਨਹੀਂ ਫਿਰ ਇਹਨੇ ਟਾਈਮ ਬਹੁਤ ਲਾਉਣਾ ਠੰਡੀ ਹੋਣ ਨੂੰ। ਇਹ ਫਿਰ ਥੋੜ੍ਹਾ ਜਿਹਾ ਸਪੀਡ ਨਾਲ ਪਾਣੀ ਠੰਡਾ ਕਰ ਦਿੰਦਾ, ਕੂਲਿੰਗ ਵੱਧ ਵੱਧ ਕਰ ਦਿੰਦਾ ਥੋੜ੍ਹਾ ਜਿਹਾ। ਚੱਲ ਕਰ ਦੇ ਬੰਦ। ਇੱਕ ਮਿੰਟ, ਮੈਂ ਵਾਈਪਰ ਚਲਾ ਦੇਵਾਂ ਗੱਡੀ ਦਾ। ਚਾਬੀ ਕਿੱਥੇ ਰੱਖੀ ਆ ਮੈਂ ਗੱਡੀ ਦੀ? ਉਹਦੇ ਪਰ ਸ਼ੀਸ਼ੇ 'ਤੇ ਪਾਣੀ ਮਾਰਦੀ, ਮੇਰੇ ਪਰ ਨਾ ਮਾਰਦੀ ਹੁਣ, ਮੈਂ ਇਸ਼ਨਾਨ ਕਰਿਆ ਹੋਇਆ, ਸ਼ੀਸ਼ਾ ਸਾਫ਼ ਹੋ ਜਾਊਗਾ। ਵਾਹਿਗੁਰੂ ਸਤਨਾਮ। ਵਾਹਿਗੁਰੂ। ਚੱਲ ਚੱਲ ਚੱਲ, ਪਾਣੀ ਮਾਰ ਦੇ। ਓਹੋ ਓਹੋ ਓਹੋ। ਬਸ ਛੱਤ ਪਰ ਕਾਹਨੂੰ ਮਾਰਦੀ ਆ? ਛੱਤ ਪਰ ਤੇ ਵਾਪਸ ਪਾਣੀ ਇੱਥੇ ਹੀ ਆਈ ਜਾਣਾ ਹੁਣ ਇਹ।
ਕਾਟੇ ਕਰ ਦੋ ਬਣਾ।
ਗੱਡੀ ਦਾ ਸਟਾਰਟ ਹੀ ਖੜੀ ਆ। ਪਰ ਹੁਣ ਉਹਨਾਂ ਨੇ ਕਿੰਨਾ ਟਾਈਮ ਲਾਉਣਾ, ਕਿੰਨਾ ਨਹੀਂ, ਕੁਛ ਨਹੀਂ ਪਤਾ ਹੈਗਾ। ਉਹਨਾਂ ਤੋਂ ਬਾਅਦ ਹੀ ਦੇਖਾਂਗੇ। ਪਿੰਦਰ ਸਿੰਘ ਕੁਛ ਕਹਿਣਾ ਚਾਹੁੰਦਾ ਜੀ।
ਮੈਂ ਕਹਿਣਾ ਚਾਹੁੰਦੀ ਆ ਜੀ, ਮੇਰੇ ਭਰਾ ਨੂੰ ਨਾ ਮੂਹਰੇ ਬੈਠ ਕੇ ਘੁੱਟਣ ਜੀ ਹੋਣ ਲੱਗਦੀ ਆ।
ਨਹੀਂ, ਮੈਨੂੰ ਨਹੀਂ ਹੁੰਦੀ ਹੈਗੀ, ਮੈਨੂੰ ਨਹੀਂ ਹੁੰਦੀ।
ਦਿਖਦਾ ਨਹੀਂ ਹੈਗਾ।
ਇਹ ਆਪੇ ਮੂਹਰੇ ਹੋ ਕੇ ਬਹਿੰਦੀ ਧੱਕੇ ਨਾਲ। ਕਹਿੰਦੀ ਮੈਂ ਬੈਠਣਾ।
ਹੁਣ
ਮੈਂ ਕਿਹਾ ਆਪਣੇ ਘਰ ਵਾਲੇ ਦਾ ਮੈਂ ਮੂਹਰੇ ਹੋ ਕੇ ਬੈਠਣਾ ਧੱਕੇ ਨਾਲ।
ਪਿੱਛੇ ਨਾ ਹੀ ਮੈਨੂੰ ਬੈਠ ਕੇ ਸਾਹ ਨਹੀਂ ਆਉਂਦਾ।
ਤੂੰ ਅੰਦਰ ਕਾਹਨੂੰ ਵੜੀ ਜਾਂਦਾ ਹੁਣ?
ਸਿੱਧਾ ਹੁਣ ਆਪ ਦੱਸ ਨਾ, ਮੈਨੂੰ ਸਾਹ ਨਹੀਂ ਆਉਂਦਾ।
ਸਾਹ ਨਹੀਂ ਆਉਂਦਾ ਜੀ। ਮੈਂ ਪਹਿਲਾਂ ਮੂਹਰੇ ਬਿਠਾਤਾ ਤਾ ਇਹ ਘਰੋਂ ਜਾਣ ਲੱਗੇ।
ਇਹ
ਫਿਰ ਮੈਂ ਖਮਾਣੋ ਜਗ੍ਹਾ ਚੇਂਜ ਕਰ ਲਈ ਸੀ।
ਜਗ੍ਹਾ ਨਹੀਂ ਚੇਂਜ ਕੀਤੀ, ਇਹ ਮੂਹਰੇ ਬਹਿੰਦੀ ਆ।
ਮੂਹਰੇ ਹੀ ਬੈਠੀ ਮੈਂ, ਮੂਹਰੇ ਬਾਅਦ ਚ ਬੈਠੀ। ਅੱਛਾ।
ਕਿਆ ਹੋ ਗਿਆ ਹੁਣ?
ਐ ਕਰਦਾ ਮੈਂ ਲਾਈਵ ਵੀਡੀਓ ਮਾਈ ਬਣਾ ਕੇ ਰੱਖ ਦਿੰਦਾ ਮੂਹਰੇ।
ਠੀਕ ਹੈ।
ਹੁਣ ਸੁਰਿੰਦਰ ਹੋਈ ਨਹੀਂ ਤਿਆਰ ਜੇ?
ਓਏ ਥੋੜਾ ਮੇਕਅਪ ਜੀ ਕਰਨਾ ਹੈ।
ਤੈਨੂੰ ਕਿਹਾ ਤਾਂ ਨਾ ਮੈਂ ਤੇਰੇ ਤੋਂ ਪਹਿਲਾਂ ਤਿਆਰ ਹੋਊਂਗੀ।
ਮੈਂ ਵੀ ਤੇਰੇ ਤੋਂ ਪਹਿਲਾਂ ਤਿਆਰ ਹੋਇਆ ਖੜਾ ਹਾਂ।
ਹਾਂ ਹਾਂ, ਇਹਨੇ ਮੈਨੂੰ ਚੈਲੰਜ ਕਰਿਆ ਤਾਂ।
ਹਾਂ।
ਕਹਿੰਦਾ ਤੂੰ ਨਹੀਂ ਤਿਆਰ ਹੋਣਾ ਦੇਖੀ।
ਹਾਂ।
ਮੈਂ ਕਿਹਾ ਅੱਜ ਕੱਪੜੇ ਘਰ ਮਾਲਾ ਜਾ ਕੇ ਧੋਊਂਗੀ, ਚੱਲ ਪਹਿਲਾਂ।
ਪਹਿਲਾਂ ਤਿਆਰ ਹੋ।
ਹਾਂ।
ਇਹ ਲੱਗਦਾ ਭੰਨਣਾ ਪੈਣਾ ਲੱਗਦਾ ਆਪਾਂ ਨੂੰ।
ਕਿਹੜਾ ਆਹ?
ਹਾਂ।
ਜਦ ਤੈਨੂੰ ਮੈਂ ਕਹਿੰਦਾ ਨਾ ਪਏ ਭਰਾ ਸਾਲ ਦੇ।
ਇਹ ਪਨ ਪੁੱਛੇ ਤੇ ਭਰਾਏ ਇਹਨਾਂ ਨੇ।
ਉਹ ਚੱਲਦਾ ਡੈਡੀ, ਉਹ ਥੋੜਾ ਜਿਹਾ ਰੰਗ ਵਾਲੇ ਹਿਲਾ ਗਿਆ ਇਹਨੂੰ, ਕੋਈ ਚੱਕਰ ਨਹੀਂ ਹੈਗਾ।
ਹਟਿਆ ਨਹੀਂ।
ਇਹ ਚੱਲਦਾ, ਇਹ ਚੱਲੂਗਾ।
ਦੋ ਘੁੱਟ ਲਾ ਕੇ ਵਾਇਰਲ ਵਾਲੀ ਹੋਣਾ ਹੁਣ ਮੈਂ।
ਕਾਹਦੇ? ਕੌਫੀ ਦੇ?
ਨਾ ਨਾ, ਜੀਓ ਵਾਈਫਾਈ ਵਾਲੇ ਤੇ।
ਨਾ।
ਨਾ ਫਿਰ ਜਿਹੜੇ ਪੈਸੇ ਭਰੇ ਆ।
ਹਾਏ ਦੇਖੀ ਵੀਡੀਓ ਦਾ ਕਹੀ ਜਾਂਦਾ।
ਇਹ ਠੀਕ ਹੈ, ਦੋ ਘੁੱਟ ਕੌਫੀ ਦੇ ਲਾ ਕੇ ਭੰਦ ਲਾ ਸਾਲਾ, ਕਿਆ ਗੱਲ ਆ ਸਾਲੀ, ਕੀ ਚੱਕਰ ਆ ਤੇ ਟੈਨਸ਼ਨ ਕੋਈ ਹੈ, ਬਸ ਚੱਲਦਾ ਜ਼ਿੰਦਗੀ 'ਚ।
ਨਾ ਜਿਹੜਾ 12,000 ਰੁਪਏ ਉਹਦਾ ਭਰਿਆ ਬਿੱਲ।
ਕੋਈ ਨਹੀਂ ਡੈਡੀ, ਜਿਹੜੇ ਪੈਸੇ ਜਿੱਥੇ ਜਾਣੇ ਉੱਥੇ ਹੀ ਜਾਣੇ ਆ,
ਬਸ ਕਰ। ਡੈਡੀ ਸਾਰੇ
ਚੱਲ ਇਹਦੀ ਮਰਜ਼ੀ ਜੋ ਹੈ ਚੱਲਣਾ।
ਆਪਾਂ ਰੋਕ ਸਕਦੇ ਹਾਂ? ਜੇ ਤਾਂ ਤੂੰ ਰੋਕ ਸਕਦਾ ਤਾਂ ਦੱਸ ਵੀ ਬਸ।
ਨਾ ਮੈਂ ਨਹੀਂ ਰੋਕਦਾ।
ਵੈਸੇ ਡੈਡੀ ਦਾ ਨਾ ਅੱਗੇ ਨਾਲੋਂ ਦੁੱਗਣਾ ਖੂਨ ਵਧਿਆ ਹੋਇਆ।
ਹਾਂ।
ਹਾਂ।
ਹੁਣ ਕਹਿੰਦਾ ਮੈਨੂੰ ਵੀ ਲੈ ਜਿਆ ਕਰੋ, ਕਹਿੰਦਾ ਆਪੇ ਜਾਈ ਜਾਂਦੇ ਆ। ਮੈਂ ਕਿਹਾ ਚੱਲ।
ਹੋਰ ਮੈਂ ਵੀ ਘੁੰਮਿਆ।
ਹੁਣ ਮੁੰਡਾ ਆਇਆ ਹੋਇਆ ਨਾ।
ਦੇਖਦੇ ਆ ਆਪਾਂ ਬਣਾਉਨੇ ਆ ਕਿਸੇ ਚੀਜ਼ ਦਾ ਡੈਡੀ ਨਾਲ ਟ੍ਰਿਪ।
ਹਾਂ।
ਤਾਂ ਫਿਰ ਘਰ
ਘਰੇ ਨਾ ਗਏ ਚਾਹੇ ਉੱਧਰ ਬੰਨ ਕੇ ਸਾਰੇ ਚੱਲੂਗੇ।
ਦਰਬਾਰ ਸਾਹਿਬ ਨੂੰ ਚੱਲਾਂਗੇ ਕਿਤੇ।
ਦਰਬਾਰ ਸਾਹਿਬ ਚੱਲਣਾ।
ਪਰ ਇਹ ਕਿ ਨਿਆਣੇ ਟ੍ਰੇਨ 'ਚ ਕਹੀ ਜਾਂਦੇ, ਕਹਿੰਦੇ ਨਿਆਣੇ ਸਾਰੇ ਜਾਣੇ, ਮੇਰੀ ਗੱਡੀ 'ਚ ਕਿੰਨੇ ਕੁ ਜਣੇ ਆ ਜਾਊ?
ਦਰਬਾਰ ਸਾਹਿਬ ਤਾਂ ਟ੍ਰੇਨ ਦਾ ਟਾਈਪ ਹੈ। ਸੁਰਿੰਦਰ ਕਹਿੰਦੀ ਮੈਂ ਨਹੀਂ, ਸੁਰਿੰਦਰ ਦਾ ਸਾਹ ਰੁਕਦਾ ਗੱਡੀ ਚੋਂ ਵੀ।
ਹੂੰ।
ਟ੍ਰੇਨ ਦੀ ਹਵਾ 'ਚ ਕਹਿੰਦੀ ਮੈਂ ਠੀਕ ਜਾ ਸਕਦੀ ਹਾਂ, ਉਲਟੀਆਂ ਲੱਗ ਜਾਂਦੀਆਂ ਉਹਨੂੰ।
ਇਹਨੂੰ ਉਲਟੀਆਂ ਲੱਗਦੀਆਂ।
ਇਹਨੂੰ ਇੰਜਣ ਵਾਲੇ ਕਮਰੇ 'ਚ ਬਿਠਾ ਲਊ ਮੂਹਰੇ।
ਹਾਲ
ਹੂੰ।
ਇਹ ਜੀ ਇੰਜਣ ਚੱਲਦਾ ਨਹੀਂ ਉਹ।
ਅੱਛਾ, ਉਹ ਕਮਰਾ ਨਹੀਂ ਡੈਡੀ, ਡੱਬਾ ਹੀ ਹੁੰਦਾ ਉਹ।
ਡੈਡੀ
ਉਹ ਨਾ ਨਾ, ਟ੍ਰੇਨ 'ਚ ਨਜ਼ਾਰਾ ਜਿਹਾ ਆ ਜਾਂਦਾ, ਰੰਗ ਜੇ ਬੰਨ ਹੋ ਜਾਂਦੇ ਟ੍ਰੇਨ 'ਚ।
ਨਹੀਂ, ਡੈਡੀ ਨੂੰ ਆਪਾਂ ਨਹੀਂ
ਗੱਡੀ 'ਚ ਆਇਆ ਵੀ ਦੋ ਗੱਡੀਆਂ ਲਿਜਾਣੀਆਂ ਪੈਣੀਆਂ, ਫਿਰ ਇਕੱਲੇ ਇਕੱਲੇ 'ਚ ਜਾਊਂਗੇ ਸਾਰੇ।
ਐ ਕਰ ਸਕਦੇ ਹਾਂ ਆਪਾਂ, ਜਿਵੇਂ ਆਹ ਦੀਵਾਲੀ ਤੋਂ ਬਾਅਦ ਅਨੰਦਪੁਰ ਸਾਹਿਬ ਡੈਡੀ ਨੂੰ ਲਿਜਾ ਸਕਦੇ ਹਾਂ।
ਹੂੰ। ਹੂੰ।
ਬਿੰਦਰਾ ਵੀ ਜਾ ਆਊਗਾ, ਮੱਥਾ ਟੇਕ ਕੇ ਆਊਗਾ ਉਧਰ ਭੱਠਾ ਸਾਹਿਬ।
ਹੂੰ। ਹੂੰ।
ਇਹ ਚ ਤਾਂ ਇੰਨਾ ਕੁ ਤਾਂ ਸਫ਼ਰ ਕਰ ਸਕਦੇ ਸੁਰਿੰਦਰ, ਜਾਣੀ ਕਿ ਜ਼ਿਆਦਾ ਦੂਰ ਦਾ ਨਹੀਂ ਕਰ ਸਕਦੇ।
ਹੂੰ।
ਦਿੱਕਤ ਆ ਨੂੰ ਮੈਂ ਚੱਲ ਲੈ ਕੇ ਜਾਂਦਾ ਉੱਥੇ।
ਇੰਜਣ ਵਾਲੇ ਕਮਰੇ 'ਚ ਹਵਾ ਲੱਗੂ ਪੂਰੀ।
ਜਾਂ ਮੈਂ ਲੈ ਕੇ ਜਾਂਦਾ ਤਾਂ ਇਹਨੂੰ ਉੱਥੇ ਮੈਂ, ਹੈਂ, ਉੱਥੇ ਲੈ ਕੇ ਨਹੀਂ ਜਾਂਦਾ ਤਾਂ ਕਿ ਬਾਰਾਬੰਕੀ ਤੇ ਬਾਰਾਬੰਕੀ ਗਿਆ ਹੋ ਗਿਆ ਉੱਥੇ।
ਹਾਂ, ਉਹ ਨਾ ਉਹ ਸਭ ਪਾਸੇ ਹਵਾ ਲੱਗੀ ਜਾਂਦੀ ਡੈਡੀ।
ਕਿੱਥੇ ਲੈ ਕੇ ਜਾਂਦਾ ਤਾਂ ਮੈਂ ਮੱਸਿਆ ਤੇ ਚੱਕ ਪੱਕੀਆਂ।
ਚੱਕ ਪੱਖੀਆਂ।
ਇਹਨੂੰ ਉਲਟੀਆਂ ਲੱਗ ਜਾਂਦੀਆਂ ਨੇ ਇਹਨੂੰ।
ਹਾਂ,
ਹੂੰ।
ਤਾਂ ਇਹ ਕਹਿੰਦੀ ਮੈਂ ਨਹੀਂ ਜਾਣਾ, ਮੈਂ ਨਹੀਂ ਜਾਣਾ। ਇਹ ਮੇਰੇ ਇੱਥੇ ਜਾਣਾ,
ਤਾਂ ਹੀ ਨਹੀਂ ਛੇਤੀ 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 ਸਾਡੇ ਨਾਲ ਜਾਣ ਨੂੰ ਮੰਨਦੀ ਜੀ ਇਹ।
ਇਹ ਮੇਰੇ ਇੱਥੇ ਜਾਣਾ, ਇਹਨੇ ਜਾਣਾ ਜੀ ਜਿੱਥੇ ਜਾਣਾ ਜੀ।
ਹਾਂ ਹਾਂ, ਆਪਣੇ ਘਰ ਵਾਲੇ ਨਾਲ ਜਾਊਗੀ ਅਗਲੀ, ਹੁਣ ਘਰ ਵਾਲਾ ਲੈ ਜਾਊਗਾ।
ਹੋਰ ਤੇਰੇ ਇੱਥੇ ਜਾਣਾ ਲੈ, ਤੇਰੇ ਨਾਲੇ ਜਾਊਗੀ।
ਹਾਂ, ਜਾਊਗੀ ਵੀ ਹੁਣ।
ਬੂਟਾਂ ਦੇ ਲੀਰ ਮਾਰ ਲਾ।
ਪਹਿਲਾਂ ਨਹੀਂ, ਪਹਿਲਾਂ ਗ੍ਰੀਸ 'ਚ ਜਾਊਗੀ ਤੇਰੇ ਨਾਲ, ਉਹਦੇ ਬਾਅਦ ਫਿਰ ਇਟਲੀ 'ਚ ਜਾਊਗੀ।
ਮਾਰੀ ਆ। ਮੈਂ ਤਾਂ ਇਹੀ ਸੋਚਦਾ, ਮੈਂ ਇੰਨੀ ਦੂਰ ਨਹੀਂ ਜਾ ਸਕਦੀ ਇਹ, ਮੈਂ ਉੱਥੇ ਮੇਰੇ ਨਾਲ ਜਹਾਜ਼ ਕਿਵੇਂ ਚਲੇ ਜਾਊ।
ਹਾਂ।
ਨਹੀਂ, ਐ ਕਰੀ, ਤੂੰ ਗ੍ਰੀਸ ਚ ਰਹਿਣੇ ਸਿੱਧਾ ਇਟਲੀ ਚ ਬੁਲਾਈ,
ਚੱਲ ਜਿੱਕਣਾ ਲੋਟ ਲੱਗ ਗਿਆ, ਕਿਆ ਪਤਾ ਗ੍ਰੀਸ 'ਚ ਸੈਟਿੰਗ ਹੋ ਜਿਹੜੀ, ਜ਼ਰੂਰੀ ਇਟਲੀ 'ਚ ਜਾਣਾ।
ਹੈਨਾ?
ਦੇਖਦੇ ਆ ਜਿੱਥੇ ਤੱਕ।
ਦੇਖਦੇ ਹਾਂ ਹੁਣ ਕਿੱਥੇ ਅੰਨ ਜਲ ਰੱਖਦਾ।
ਪਰ ਵੈਸੇ ਜਿੱਥੇ ਦਾ ਦਾਣਾ ਪਾਣੀ ਆ ਨਾ, ਸੁਰਿੰਦਰ ਨੇ ਛਕਣਾ ਹੀ ਉੱਥੇ ਦਾ।
ਹੂੰ। ਹੂੰ।
ਉਹ ਵੀ ਭਾਈ ਯਾਰ ਬਣਾ ਲਈ ਪੂਰੀ।
ਸਾਨੂੰ ਵੀ ਬੁਲਾ ਲਿਓ ਡੈਡੀ ਕਹਦੇ। ਵੈਸੇ ਡੈਡੀ ਦਾ
ਡੈਡੀ ਦੀ ਤਾਂ ਹੋਰੀ ਕੈਨੇਡਾ ਅਮਰੀਕਾ।
ਅੱਜ ਸੱਚੇ ਆਜੂ।
ਇਹੋ ਜਿਹੇ ਜਵਾਕ ਮਿਲਣੇ ਧੀ ਪੁੱਤ, ਨਜ਼ਾਰੇ ਲੁੱਟਦਾ ਜ਼ਿੰਦਗੀ ਦੇ।
ਹਾਂ, ਹੁਣ ਵਧੀਆ ਲੱਗਦੀ।
ਹਾਂ, ਚਲੋ।
ਮੇਰੀਆਂ ਫੋਟੋਆਂ ਨੀ ਤੁਸੀਂ ਟ੍ਰਾਂਸਫਰ ਕਰਦੇ, ਇਹਦੀ ਮੈਮਰੀ ਵੀ ਹਿੱਲਦੀ ਆ।
ਇਹਦੀ ਫੋਨ ਇਹਨੇ ਚੇਂਜ ਕਰ ਲਿਆ ਜੀ, ਆਪਣੇ ਭਾਈ ਵਾਲਾ ਪੁਰਾਣਾ ਫੋਨ ਲੈ ਕੇ ਆਏ ਨੇ ਜੀ।
ਆਹ ਕਿਆ ਹੋ ਗਿਆ?
ਉਹ ਕਹਿੰਦਾ ਗਲਾਸ ਉੱਠਣ ਲੱਗ ਗਿਆ ਉਹਦਾ ਦੁਬਾਰਾ।
ਹਾਂ,
ਉਹ ਹੁਣ ਕਿਆ ਬਸ ਇਹਨੂੰ ਚੱਲਣਾ ਇੱਕ ਨਹੀਂ ਚੱਲਣਾ, ਹੁਣ ਇਹਨੇ ਸੈੱਟ ਨਹੀਂ ਹੋਣਾ।
ਫਿਰ ਹੁਣ
ਇਹ ਜਿੱਦਣ ਪੱਟ ਹੋਣਾ ਉਦੋਂ ਨਵਾਂ ਹੀ ਲੱਗਣਾ ਇਹਨੇ।
ਕਿਆ ਹੋ ਗਿਆ? ਕਿਆ ਹੋ ਗਿਆ?
ਉਹ ਗਲਾਸ 'ਚ ਦਿੱਕਤ ਆ ਗਈ ਫੋਨ ਦੇ 'ਚ ਥੋੜ੍ਹੀ ਜਿਹੀ।
ਹਾਂ।
ਚਲੋ ਮਿਲਦੇ ਆ ਜੀ ਫੇਰ ਤੁਹਾਨੂੰ ਹਟ ਕੇ ਥੋੜ੍ਹਾ ਜਿਹਾ ਟਾਈਮ।
ਮੈਂ ਘਰੇ ਤੇ ਹਟ ਗਈ। ਟਾਈਮ ਹੋ ਗਿਆ 11:30।
ਗੱਡੀ ਦੀਆਂ ਟਾਕੀਆਂ ਖੋਲ੍ਹਤੀਆਂ ਜੀ, ਅੰਦਰ ਥੋੜ੍ਹਾ ਜਿਹਾ ਵੈਦਰ ਚੇਂਜ ਹੋ ਜਾਵੇ ਗੱਡੀ ਦੇ ਵਿੱਚ। ਵੈਦਰ ਚੇਂਜ ਹੋਊਗਾ ਤਾਂ ਠੰਡੀ ਹੋਊਗੀ ਗੱਡੀ। ਓਹੋ ਓਹੋ, ਸੁਰਿੰਦਰ ਕੌਰ ਸਾਡੀ, ਮਿਲੋ ਜੀ ਇੱਧਰ।
ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ੍ਰੀ ਅਕਾਲ।
ਇਹ ਜਿਹੜਾ ਸੂਟ ਹੈ ਜੀ ਤੁਸੀਂ ਦੇਖਿਆ ਹੈ ਵੀਡੀਓ ਦੇ ਵਿੱਚ, ਪਿੰਦਰੇ ਦੇ ਆਉਣ ਤੋਂ 7 ਦਿਨ ਪਹਿਲਾਂ ਇਹਨੂੰ ਦਵਾਇਆ ਗਿਆ ਸੀ। ਇਹੋ ਜਿਹੇ ਦਰਜੀ ਕੋਲੋਂ ਇਹਨੇ ਪਜਾਇਆ ਆਪਣੇ ਕੋਲ, ਮੁੜ ਕੇ ਅੱਜ ਆਇਆ ਜੀ ਇਹ। ਪਿੰਦਰੇ ਨੂੰ ਵੀ 7 ਦਿਨ ਹੋ ਗਏ ਆਏ ਨੂੰ।
ਹਾਂਜੀ।
ਚਲੋ ਫਿਰ ਹੁਣ
ਅੱਜ ਅੱਠਵਾਂ ਦਿਨ, ਅੱਜ ਦੇ ਦਿਨ ਹੀ ਆਇਆ ਤਾਂ ਐਤਵਾਰ ਨੂੰ।
ਚੁੱਪ।
ਮੈਂ ਕਾਲੇ ਨੂੰ ਕਰਦੀ ਸੀ ਫੋਨ।
ਸ਼ਨੀਵਾਰ ਨੂੰ ਆਇਆ ਤਾਂ ਇਹ
ਉਹ ਵੀ ਦੇ ਕਾਲਾ ਕੇ ਵਾਲਾ
ਕਿ ਐਤਵਾਰ ਨੂੰ ਆਇਆ ਤਾਂ?
ਐਤਵਾਰ ਨੂੰ ਆਇਆ ਤਾਂ ਯਾਰ।
ਆਇਆ ਬਾਹਰ ਬਾਹਰ ਖੋਲੋ।
ਫੇਰ ਮੈਂ ਸੋਮਵਾਰ ਨੂੰ ਆਪਾਂ ਚਲੇ ਨਹੀਂ ਤੇ ਕਿ ਸੋਮਵਾਰ ਨੂੰ ਹਰਗੁਣ ਹੋਈ ਆ।
ਹਾਂ।
ਐਤਵਾਰ ਨੂੰ ਆਇਆ ਤਾਂ ਆਪਾਂ ਸੋਮਵਾਰ ਨੂੰ ਜਦੇ ਚਲੇ ਗਏ ਤੇ।
ਤੇ ਜੁੱਤੀਆਂ ਪਈਆਂ।
ਵਿੱਚੇ ਰੱਖ ਦੇ, ਬਾਅਦ ਚ ਪਾਉਂਗੀ, ਮੇਰੇ ਨੇਡੀ ਤੇ ਜ਼ਖਮ ਹੋਇਆ ਵਾ। ਇਹ ਇੱਥੇ ਇੱਧਰ ਤੂੰ ਲਵੇੜ ਦਿੰਦੀ ਛੇਤੀ।
ਵਾਹਿਗੁਰੂ।
ਮੇਰਾ ਤਾਂ ਸਮਾਨ ਵੀ ਪੈਕ ਕਰ ਲਿਆ ਮੈਂ।
ਗੇਟ ਅੰਬ ਦਾ ਬੂਟਾ ਜੀ, ਲੱਗੀਆਂ ਕੰਬਲਾਂ ਖਿਲਣ।
ਹੋਰ ਭਾਈ ਰੱਖ ਲਿਆ ਮੈਂ ਤਾਂ ਹੁਣ ਮੈਂ ਸਮਾਨ ਉੱਤੇ ਵੀ ਜਿਹੜੇ ਮੇਰਾ 1500 ਦੇ ਦੇ ਮੇਰੇ ਨਾਲ ਮੈਂ।
ਵਾਹਿਗੁਰੂ ਸਤਿਨਾਮ। ਉਹ ਹਜੇ ਨਹੀਂ ਕੋਈ ਡਾਲਰ ਡੂਲਰ ਦੇਣਾ ਇਹਨੇ ਤੈਨੂੰ, 1500 ਰੁਪਇਆ ਲੈਣਾ ਇਹਨੇ ਉੱਥੇ ਪਿੰਦਰੇ ਤੇ। ਇਹਨਾਂ ਦਾ ਇਹੀ ਰੌਲਾ ਪਈ ਜਾਂਦਾ ਜੀ ਬਸ ਪੈਸਿਆਂ ਦੇ ਹਿਸਾਬ ਕਿਤਾਬ 'ਚ। ਖੁੱਲ੍ਹ ਜਾ। ਬਹਿ ਗਏ ਜੀ ਗੱਡੀ ਦੇ ਮਾਲਕ ਗੱਡੀ 'ਚ ਬਹਿ ਗਏ। ਜਿਹੜਾ ਡਰਾਈਵਰ ਹੁੰਦਾ, ਡਰਾਈਵਰ ਦੇ ਕੰਮ ਇਦਾਂ ਦੇ ਹੁੰਦੇ ਆ। ਉਹ ਮਹਾਂ ਵੀ ਗੱਡੀ ਦੇ ਮਾਲਕ ਗੱਡੀ 'ਚ ਬਹਿ ਗਏ, ਡਰਾਈਵਰ ਦਾ ਕੰਮ ਹੁੰਦਾ ਟਾਕੀਆਂ ਦਰਵਾਜ਼ੇ ਖੋਲ੍ਹਣੇ, ਆਪੇ ਲਾਉਣੇ। ਚਲੋ
ਨਹੀਂ ਭਾਜੀ, ਮੈਂ ਖੋਲਣ ਲੱਗੀ ਸੀ।
ਬੋਲਾਂ ਨੂੰ ਕੀ ਖਾਦਾ ਚੋਰ ਨੇ?
ਚੋਰ ਨੇ ਜੀ। ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਸਤਿ ਸ੍ਰੀ ਅਕਾਲ। ਪਤਾ ਨਹੀਂ ਕਿਆ ਲੱਗਿਆ ਹੋਣਾ, ਚੋਰ ਦੀ ਦਾੜੀ 'ਚ ਤਿਣਕਾ ਫਸੇ ਜਾਂਦਾ।
ਆ ਫੇਰ ਬੈਠ ਗਈ ਮੈਂ ਮੂਹਰੇ ਸਾਰੇ ਕਮੈਂਟ ਕਰਨ
ਮੈਂ ਖੋਲਿਆ ਤਾਂ ਭਾਜੀ।
ਹਾਂ।
ਜੀ। ਮੈਨੂੰ ਸਾਹ ਨਹੀਂ ਆਉਂਦਾ ਪਿੱਛੇ ਬਹਿ ਕੇ, ਸਿੱਧੀ ਜੀ ਗੱਲ ਆ। ਮੇਰਾ ਭਰਾ ਮੈਨੂੰ ਜਾਣੀ ਕਿ ਸਮਝਦਾ। ਜੇ ਭਰਾ ਨਹੀਂ ਮੇਰਾ ਮੈਨੂੰ ਸਮਝੂਗਾ, ਹੋਰ ਕੌਣ ਸਮਝੂਗਾ?
ਚੱਲ ਕੋਈ ਨਹੀਂ। ਕਹਿੰਦਾ ਤਾਂ ਵੀਰ ਭਾਈ ਵਿੱਚ ਕਮੈਂਟ ਕਰਦੇ, ਕਹਿੰਦੇ ਗੱਡੀ ਦੇ ਜੋ ਪਿੰਦਰੇ ਨੂੰ। ਉਹ ਕਹਿੰਦਾ ਮੈਂ ਤਾਂ ਟਰੈਕਟਰ ਹੀ ਚਲਾ ਸਕਦਾ। ਇੱਕ ਦਿਨ ਮੈਂ ਫੜਾਈ ਤੀ ਜੀ ਇਹਨੂੰ ਗੱਡੀ, ਇੱਕ ਦਿਨ ਮੈਂ ਗੱਡੀ ਫੜਾਈ ਤੀ ਇਹਨੂੰ।
ਨਹੀਂ ਜੀ, ਉਹ ਕਹਿੰਦਾ ਵੀ ਮੈਂ ਨਾ ਇੰਨੇ
ਉਹ ਕਿਆ ਕਹਿੰਦਾ ਵੀ ਨਹੀਂ, ਉਹਨੂੰ ਗੱਡੀ ਆਉਂਦੀ।
ਮੋਟਰਸਾਈਕਲ ਹੀ ਲੈਣਾ ਮੈਂ ਵੀ ਮੈਨੂੰ। ਹਾਂ
ਜਿੱਦਣ ਮੈਂ ਗੱਡੀ ਫੜਾਈ ਤੀ ਉਹਨੂੰ ਗੱਡੀ ਚਲਾ ਲਈ ਤੀ।
ਲੈ ਗੱਡੀ ਤਾਂ ਮੈਨੂੰ ਕਹਿੰਦਾ ਮੂਹਰੇ ਲੈ ਗਿਆ, ਫੇਰ ਵਿੱਚ ਬਿਠਾ ਲਿਆ, ਫੇਰ ਬਈ ਇੱਕੋ ਲੱਤ ਪਿੱਛੇ ਲੈ ਗਿਆ। ਕਹਿੰਦਾ ਮੈਂ ਰੇਸ ਪੂਰੀ ਦੇ ਦੇਣੀ ਆ। ਮੈਂ ਕਿਹਾ ਲੈ ਇਹਨੇ ਮੇਰੀਆਂ ਲੱਤਾਂ ਤੋੜ ਦੇਣੀਆਂ।
ਉਹਨੂੰ ਗੱਡੀ ਆਉਂਦੀ ਨਹੀਂ ਜੀ ਹੈਗੀ, ਨਹੀਂ ਤਾਂ ਉਹਨੂੰ ਗੱਡੀ ਮੈਂ ਦੂਈ 'ਚ।
ਹਾਂ, ਕੁਛ ਨਾ 8 ਸਾਲ ਦੀ ਉਹਨੇ ਚਲਾਈ ਹੈ ਮਸ਼ੀਨਰੀ, ਗੱਲ ਤਾਂ ਇਹ ਹੈ ਜੀ।
ਹਾਂ
ਹਜਾ ਮੈਨੂੰ ਮੋਟਰਸਾਈਕਲ ਤੋਂ ਵੀ ਡਰ ਲੱਗਦਾ, ਉਹ ਕਹੀ ਜਾਂਦਾ।
ਚੱਲ ਕੋਈ ਚਲੋ ਠੀਕ ਹੈ ਜੀ, ਮਿਲਦੇ ਹਾਂ ਫਿਰ ਤੁਹਾਨੂੰ। ਪਹੁੰਚ ਗਏ ਜੀ ਧੰਨ ਬਾਬਾ ਖੜਕ ਸਿੰਘ ਜੀ ਦਾਊ ਵਾਲਿਆਂ ਦੇ ਦਰਬਾਰ ਤੇ। ਸਾਡਾ ਜੀ ਜਿਹੜਾ ਸਪੈਸ਼ਲ ਦਿਨ ਹੁੰਦਾ ਸੰਡੇ, ਉਹ ਇੱਥੇ ਆ ਕੇ ਬਣਦਾ ਬਾਬਿਆਂ ਦੇ ਦਰ ਤੇ। ਹੋਰ ਅਸੀਂ ਜਿੱਥੇ ਮਰਜ਼ੀ ਘੁੰਮ ਲਈਏ, ਪਰ ਜੋ ਸਪੈਸ਼ਲ ਸਾਡਾ ਉਰੇ ਆ ਉਹ ਕਿਤੇ ਵੀ ਨਹੀਂ ਬਣ ਸਕਦਾ। ਤੇ ਸੰਦੀਪ ਨੇ ਆਪਣੇ ਭਰਾ ਦੀ ਸੁੱਖ ਸੁੱਖੀ ਹੋਈ ਸੀ ਜੀ ਉਰੇ, ਜਦੋਂ ਉਹਦੇ ਪੇਪਰਾਂ ਦਾ ਚੱਕਰ ਜਾ ਪੈ ਰਿਹਾ ਸੀ ਵੀ ਪੇਪਰ ਨਹੀਂ ਸੀ ਬਣ ਰਹੇ, ਤਾਂ ਆ ਝੰਡਾ ਸਾਹਿਬ ਕੋਲ ਅਰਦਾਸ ਖੜ ਕੇ ਕਰਕੇ ਗਈ ਸੀ ਵੀ ਮਹਾਰਾਜ ਕਰਿਓ ਕਿਰਪਾ। ਤਾਂ ਮੈਂ ਕਹਿੰਦਾ ਮਹੀਨਾ ਵੀ ਨਹੀਂ ਟੱਪਿਆ ਜੀ, ਮਹੀਨੇ ਦੇ ਵਿੱਚ ਵਿੱਚ ਉਹਦੇ ਪੇਪਰ ਬਣ ਗਏ ਸੀ ਸਾਰੇ। ਤੇ ਚਲੋ ਹੁਣ ਮਹਾਂ ਵੀ ਜਿੱਥੇ ਜਿੱਥੇ ਸੁੱਖਾਂ ਸੁੱਖੀਆਂ ਹੋਈਆਂ ਆਪਣੀਆਂ ਭਾਈ ਉਹ ਪੂਰੀਆਂ ਤਾਂ ਕਰਨੀ ਹੀ ਆ। ਆ ਜਾ ਤਰਿਆ ਹੁਣ, ਚੱਲ ਮਾਮਾ ਚੱਕ ਲੂਗਾ ਇਹਨੂੰ, ਮਾਮੇ ਦੀ ਗੋਦੀ ਚੜ੍ਹ ਜਾ ਪੁੱਤ। ਇਹ ਰੀਤ ਸੌਂ ਗਈ ਤੀ ਜੀ, ਸੌਣ ਕਰਕੇ ਥੋੜ੍ਹਾ ਜਿਹਾ ਕਰਦੀ ਹੁਣ ਇਹ। ਕਿਆ ਲੈਣਾ ਰੁਮਾਲ?
ਪਿੰਡ ਦਾ ਜਦੋਂ ਚਿੱਟਾ ਰੁਮਾਲ ਲੈ ਲਵਾਂ।
ਆ ਉੱਥੇ ਤੋਂ ਲੈ ਲਓ, ਸਾਹਮਣੇ ਦੁਕਾਨ ਆ, ਉੱਥੇ ਚਿੱਟੇ ਰੁਮਾਲ ਵੀ ਹੈਗੇ। ਪ੍ਰਸ਼ਾਦ ਜਿਹੜਾ ਤੁਸੀਂ ਚੜਾਉਣਾ ਆਪਣਾ, ਉਹ ਜਿਹੜਾ ਸੰਦੀਪ ਨੇ ਚੜਾਉਣਾ ਉਹ। ਵਾਹਿਗੁਰੂ ਸੱਚਾ ਪਾਤਸ਼ਾਹ, ਜਿੰਨੀ ਵੀ ਸੰਗਤਾਂ ਭਾਈ ਮਨੋਕਾਮਨਾਵਾਂ।
ਗੱਡੀ ਲੋਕ।
ਹੋਰ ਨਹੀਂ, ਗੱਡੀ ਲੋਕ ਚੱਲ ਹੋ ਗਈ। ਸਭ ਦੇ ਮਹਾਰਾਜ ਮਨੋਕਾਮਨਾਵਾਂ ਪੂਰੀਆਂ ਕਰਦੇ ਜਿਹੜੇ ਆਪਣੇ ਆਪਣੇ ਮਨ ਦੇ ਵਿੱਚ ਉਹਦੇ ਸ਼ਰਧਾ ਰੱਖ ਕੇ ਆਉਂਦੇ ਆ। ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਸੁੱਖ ਰੱਖਿਓ। ਵਾਹਿਗੁਰੂ। ਜੇ ਘਰ ਧੂਫ ਲਾਉਣੀ ਨਾ, ਬੱਟਮੀ ਧੂਫ ਲੈ ਸਕਦੇ ਆਪਾਂ ਇੱਥੇ ਤੇ ਹੈਗੀ ਆ। ਵਾਹ, ਆਹੀ ਲੈ ਲੈ ਚਿੱਟਾ ਰੁਮਾਲ ਬੰਨਣਾ ਸਿਰ ਪਰ, ਬਾਹੀ ਤਾਰ ਲੈ, ਖਿੱਚ ਲੈ ਬਸ ਇਹਨੂੰ। ਚੱਲ।
ਲੈ ਲਓ।
ਤਾਂ ਰੀਤ ਵਾਸਤੇ ਲੈਣਾ, ਕਿਆ ਕਰਨਾ?
ਮੈਂ ਹਰ ਗੁਣ ਵਾਸਤੇ ਲੈਣਾ।
ਅੱਛਾ, ਹਰ ਗੁਣ ਵਾਸਤੇ ਲੈਣਾ।
ਆ ਲੈ ਲੈ ਲੈਣਾ ਯਾਰ।
ਬੜੇ ਹੋਣੇ, ਛੋਟੇ ਜਵਾਕ ਵਾਲਾ ਹੋਣਾ ਹੀ ਨਹੀਂ, ਮੈਨੂੰ ਉਦਣ ਵੀ ਨਹੀਂ ਮਿਲਿਆ।
ਲੈਣਾ ਯਾਰ, ਆ ਥੱਲੇ ਗਿਰ ਗਿਆ।
ਹਾਂ,
ਆ ਲੈ ਲੈ। ਜੁਬਰੀ ਤਾਂ ਆ ਬੜੀ ਜੁਬਰੀ।
ਉਹਦੇ ਚ ਪੀਲਾ ਪੀਲਾ ਜਾ ਕੋਈ ਚੱਕਰ ਨਹੀਂ, ਉਹਨੂੰ ਕਿਹੜਾ ਇਹਦੇ ਉੱਪਰ ਨਿਗਾਹ ਪੈਣੀ ਉੱਪਰ। ਸਤਿਗੁਰੂ ਨਾਨਕ ਪ੍ਰਗਟਿਆ। ਡੱਬਾ ਵੀ ਲੈਣਾ ਲੱਡੂਆਂ ਦਾ।
ਫੜੀ ਰੀਤ
ਆ ਦੋ ਰੁਮਾਲ ਆਈ ਬੜੀ।
ਤੁਸੀਂ ਆਪਣਾ ਲੈ ਲਓ ਪ੍ਰਸ਼ਾਦ ਜਿਹੜਾ ਲੈਣਾ।
ਪਿੰਡ ਦਾ ਲੈ ਲਓ।
ਹਾਂ, ਉਹਨੇ ਤਾਂ ਆਪਣਾ ਲੈ ਲਿਆ ਜਿਹੜਾ ਸੁੱਖਿਆ ਹੋਇਆ ਤਾ।
ਸੰਦੀਪ ਜਿਹੜਾ ਸੁੱਕਿਆ ਡੱਬਾ ਲੈ
ਇੱਕ ਡੱਬਾ ਹੋਰ ਦੇ ਦਿਓ।
ਰੀਤ, ਕਿਆ ਕਰਦੀ ਆ ਪੁੱਤ?
ਦੋ ਰੁਮਾਲ ਆ। ਹਾਂ, ਦੋ ਰੁਮਾਲ ਆ।
ਲੈ ਰੁਮਾਲ ਤਾਂ ਮੈਨੂੰ ਫੜਾ ਦੇ। ਹਾਂ ਮਾਜੇ। ਅੱਛਾ, ਵਾਹਿਗੁਰੂ ਸਤਨਾਮ।
ਕਿੰਨੇ? 140 ਦਾ ਡੱਬਾ ਆ ਤਾਂ।
40 ਦੇ ਰੁਮਾਲ ਹੋ ਗਏ, 180 ਹੋ ਗਿਆ। ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ ਸਤਨਾਮ, ਵਾਹਿਗੁਰੂ। ਚਲੋ ਫਿਰ ਚਲੋ। ਧੰਨ ਵਾਹਿਗੁਰੂ ਸੱਚਾ ਪਾਤਸ਼ਾਹ, ਸਭ ਨੂੰ ਰੱਖਿਓ ਚੜ੍ਹਦੀ ਕਲਾ 'ਚ। ਨਮਸਕਾਰ ਕਰ ਲਿਆ ਜੀ, ਅਰਦਾਸਾਂ ਬੇਨਤੀਆਂ ਕਰ ਲਈਆਂ। ਰੀਤ, ਸਤਨਾਮ ਵਾਹਿਗੁਰੂ ਜੀ। ਕਿਆ ਹਾਲ ਆ ਵੀਰ ਮੇਰਿਆ? ਹੋਰ ਜੀ, ਕਿਰਪਾ ਬਾਬਿਆਂ ਦੀ। ਆਏ ਅਰਦਾਸਾਂ ਬੇਨਤੀਆਂ ਕਰਨ ਬਾਬਿਆਂ ਕੋਲ।
ਹਾਂਜੀ।
ਹੋਰ ਵਧੀਆ ਜੀ, ਹੈ ਨਾ?
ਵਧੀਆ ਜੀ, ਵਧੀਆ, ਚੜ੍ਹਦੀ ਕਲਾ।
ਠੀਕ ਹੈ। ਭੈਣੇ ਸਤਿ ਸ੍ਰੀ ਅਕਾਲ।
ਹੋਰ ਠੀਕ ਹੈ ਵੀਰੇ?
ਐਨ ਚੜ੍ਹਦੀ ਕਲਾ ਤੇ ਥੋੜੇ ਕੁ ਦਿਨ ਪਹਿਲਾਂ ਤੁਹਾਨੂੰ ਯਾਦ ਕਰ ਦਿੱਤੀ ਹੈ।
ਫੋਨ ਦੱਸ ਦੀਦੀ, ਮੈਂ ਤੁਹਾਨੂੰ ਫੋਨ ਆਇਆ।
ਪਰਸੋਂ ਚੌਥੇ ਮਾਣੀ ਮਾਜਰੇ ਬੀਬੀ ਮਿਲੀ ਸੀ ਉੱਥੇ।
ਅੱਛਾ ਜੀ, ਅੱਛਾ।
ਆ ਜਾਣਾ ਤਾਂ ਮਾਲਾਂ ਨੂੰ ਤੁਸੀਂ ਫਿਰ।
ਆਉਂਗੇ ਫਿਰ, ਸਪੈਸ਼ਲ ਆਉਂਗੇ। ਮੈਂ ਕਿਹਾ ਥੋੜੀ ਜਿਹੀ ਗੁੜੀਆ ਹਲੇ ਹੋਰ ਥੋੜੀ ਜਿਹੀ
ਹੁਣ ਤੁਸੀਂ ਆਇਓ ਨਾ ਨਾਲੇ ਫਿਰ।
ਹਾਂ, ਅਸੀਂ ਵੀ ਆਵਾਂਗੇ, ਅਸੀਂ ਵੀ ਆਵਾਂਗੇ।
ਆਓ, ਮੇਰਾ ਬ੍ਰਦਰ ਆ।
ਹਾਂ।
ਸਤਿ ਸ਼੍ਰੀ ਅਕਾਲ।
ਇਹ ਕੁਦਰਤੀ ਸੰਜੋਗ ਬਾਬਾ ਜੀ ਆਪੇ ਮਿਲਾ ਦਿੰਦੇ ਆ। ਇਹ ਥੋੜੇ ਦਿਨ ਪਹਿਲਾਂ ਹੀ ਯਾਦ ਕਰਦੀ ਸੀ ਭੈਣੇ ਤੈਨੂੰ।
ਹਾਂਜੀ ਹਾਂ, ਅਸੀਂ ਵੀ ਅੱਜ ਲੇਟ ਹੋ ਗਏ।
ਹਾਂ।
ਘਰੇ ਬਸ ਕੰਮ
ਕੁੜੀਆਂ ਨੇ ਬਹੁਤ ਜ਼ੋਰ ਲਾਇਆ ਬਾਈ।
ਇਹਦਾ ਇੱਕ ਪੱਖੀ ਜਿਹੀ ਲੈ ਕੇ ਵਿੱਚ ਰੱਖੇ ਗੱਡੀ ਦੀ, ਇੱਕ ਚੱਕੀ ਫਿਰਦੀ ਹੈ ਨਾਲ ਇਹ। ਇਹਨੂੰ ਤਾਂ ਉੱਥੇ ਮੱਥਾ ਟੇਕਣ ਲੱਗੇ ਮਸੋਂ ਟਿਕਾਇਆ ਵੀ ਇਹਨੂੰ ਨਾ ਬਜਾ ਪੁੱਤ। ਚਲੋ ਫਿਰ ਚੱਲੀਏ।
ਨਹੀਂ ਭਰਜਾਈ।
ਮਹਾਰਾਜ ਸੱਚਾ ਪਾਤਸ਼ਾਹ ਸਭ ਨੂੰ ਰੱਖਿਓ ਚੜ੍ਹਦੀ ਕਲਾ। ਘੁੰਮ ਲਾ, ਘੁੰਮ ਲਾ ਪੁੱਤ, ਪਾਰਕ 'ਚ ਘੁੰਮ ਲਾ ਤੂੰ, ਕੋਈ ਨਹੀਂ। ਵਾਹਿਗੁਰੂ ਸਤਨਾਮ। ਸਭ ਨੂੰ ਰੱਖਿਓ ਜੀ ਚੜ੍ਹਦੀ ਕਲਾ 'ਚ ਵਾਹਿਗੁਰੂ। ਤੇ ਕੀ ਹੋ ਗਿਆ?
ਮੈਂ ਕਿਹਾ ਸੁਰਿੰਦਰ ਨੂੰ ਭੋਗ ਦੇ।
ਅੱਛਾ, ਅੱਛਾ, ਅੱਛਾ।
ਪਤਾਸਾ ਇੱਕ ਦਿੱਤਾ ਮੈਨੂੰ।
ਨਾ, ਨਾ, ਹੁਣ ਉਹ ਪਤਾ ਕਿਆ ਹੈ, ਉੱਥੇ ਦੇਖਿਆ ਝੰਡਾ ਸਾਹਿਬ ਕੋਲ ਜਿੱਥੇ ਮੱਥਾ ਟੇਕਦੇ ਆ, ਉੱਥੇ ਲੋਕ ਨਾ ਪ੍ਰਸ਼ਾਦ ਲੈ ਲੈ ਕੇ ਉੱਥੇ ਹੀ ਰੱਖੀ ਜਾਂਦੇ ਪਤਾਸੇ ਨਾਲ। ਲੋ ਉਹਨਾਂ ਕਿ ਫਿਰ ਬਾਬੇ ਵੀ ਉੱਕਣੀ ਘੱਟ ਦੇਣ ਲੱਗ ਗਏ। ਹੁਣ ਮਿੱਠੇ ਤੇ ਲੋਕ ਕਰਦੇ ਪਰਹੇਜ਼ ਬਹੁਤ। ਪ੍ਰਸ਼ਾਦ ਤਾਂ ਪ੍ਰਸ਼ਾਦ ਆ। ਪਹਿਲਾਂ ਹੀ ਕਹਿ ਕੇ ਉਹਨਾਂ ਕੋਲੋਂ, ਹੁਣ ਮੈਂ ਦੇਖ ਲਾ, ਮੈਂ ਚੌਲ ਹੀ ਲੈ ਲਏ ਉਹਨਾਂ ਨੂੰ, ਬਾਬਿਆਂ ਨੂੰ ਕਹਿ ਕੇ ਮੈਨੂੰ ਚੌਲ ਦੇ ਦਿਓ, ਮੈਂ ਨਹੀਂ ਪਤਾਸਾ ਲੈਣਾ, ਨਹੀਂ ਮਿੱਠਾ ਖਾਣਾ ਤਾਂ। ਉਹਨਾਂ ਨੇ ਚੌਲ ਦੇ ਦਿੱਤੇ ਆਪਾਂ।
ਆ ਪੀਣ ਨੂੰ ਵਾਲਾ ਪਾਣੀ?
ਹਾਂ, ਆਹ ਫਰਿੱਜ ਪੀਣੇ ਵਾਲਾ ਪਾਣੀ ਆ।
ਬੋਤਲ ਨਹੀਂ।
ਵਾਹਿਗੁਰੂ ਸਤਨਾਮ। ਤੂੰ ਨਾ ਪੀ, ਉਹ ਥੋੜਾ ਬਹੁਤਾ ਪੀ ਲੈ ਪ੍ਰਸਾਦ ਦੇ ਤੌਰ ਤੇ। ਤੇ ਮਿਲਦੇ ਜੀ ਤੁਹਾਨੂੰ ਕਿਸੇ ਅਗਲੇ ਬਲੌਗ 'ਚ। ਧੰਨ ਬਾਬਾ ਦੌਂ ਸਿੰਘ ਮਹਾਰਾਜ, ਖੜਕ ਸਿੰਘ ਮਹਾਰਾਜ ਜੀ ਤੇ ਧੰਨ ਬਾਬਾ ਜਵਾਹਰ ਸਿੰਘ ਮਹਾਰਾਜ, ਸਭ ਨੂੰ ਰੱਖੇ ਚੜ੍ਹਦੀ ਕਲਾ 'ਚ। ਅਰਦਾਸਾਂ ਬੇਨਤੀਆਂ ਕਰਤੀਆਂ ਵੀ ਜਿਨ੍ਹਾਂ ਜਿਨ੍ਹਾਂ ਦੀਆਂ ਜੋ ਮਨੋਕਾਮਨਾ ਮਹਾਰਾਜ ਪੂਰੀਆਂ ਕਰਨ ਚੰਗੀਆਂ। ਓਕੇ ਜੀ, ਬਾਏ ਬਾਏ।